ਜਗ ਸਿੰਘ ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਾਘਾਪੁਰਾਣਾ ਥਾਣਾ ਅਧੀਨ ਇੱਕ ਪਿੰਡ ਦੇ ਵਿੱਚ ਪਿਛਲੇ ਦਿਨੀ ਇੱਕ ਲੜਕੀ ਨਾਲ ਗੈਂਗਰੇਪ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਬਾਘਾਪੁਰਾਣਾ ਪੁਲਿਸ ਵੱਲੋਂ ਲਗਾਤਾਰ ਉਸ ਗੈਂਗਰੇਪ ਨੂੰ ਲੈ ਕੇ ਤਫਤੀਸ਼ ਕੀਤੀ ਜਾ ਰਹੀ ਸੀ ਤੇ ਮਿਲੀ ਜਾਣਕਾਰੀ ਮੁਤਾਬਕ ਬਾਘਾਪੁਰਾਣਾ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਸਾਡੀ ਸਕਰੀਨ ਤੇ ਦੇਖ ਰਹੇ ਹੋ। ਉਹ ਵਿਅਕਤੀ ਤੇ ਆਰੋਪ ਹੈਗਾ ਉਸ ਵੱਲੋਂ ਗੈਂਗਰੇਪ ਕੀਤਾ ਗਿਆ ਤੇ ਇਸ ਸੰਬੰਧੀ ਪੁਲਿਸ ਵੱਲੋਂ ਅੱਜ ਪ੍ਰੈਸ ਮੀਟਿੰਗ ਵੀ ਬੁਲਾਈ ਗਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਤੁਸੀਂ ਨਾਲ ਦੀ ਨਾਲ ਤਸਵੀਰਾਂ ਦੇਖ ਲਓ, ਜਿੱਥੇ ਇਸ ਟਾਈਮ ਥਾਣਾ ਮੁਖੀ ਜਸਪ੍ਰਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਖੜੀ ਹੈ ਤੇ ਜਿਹੜਾ ਉਹ ਆਰੋਪੀ ਹੈਗਾ ਉਹ ਵੀ ਤੁਹਾਨੂੰ ਦਿਸ ਰਿਹਾ ਹੈਗਾ, ਥੱਲੇ ਬੈਠਾ ਵੀ ਦਿਸ ਰਿਹਾ ਹੈਗਾ ਤੇ ਇਹ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਥਾਣਾ ਬਾਘਾਪੁਰਾਣਾ ਅਧੀਨ ਆਉਂਦੇ ਪਿੰਡ ਵਿੱਚ ਬੀਤੇ ਦਿਨਾਂ ਦੇ ਵਿੱਚ ਇੱਕ ਲੜਕੀ ਨਾਲ ਗੈਂਗ ਰੇਪ ਕੀਤਾ ਗਿਆ ਸੀ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਉਹ ਆਰੋਪੀ ਵੀ ਕਾਬੂ ਕਰ ਲਿਆ ਗਿਆ ਹੈਗਾ ਤੇ ਇਹ ਜਾਂਚ ਦੇ ਵਿੱਚ ਅੱਗੇ ਜਾ ਕੇ ਹੋਰ ਕੀ ਕੀ ਖੁਲਾਸੇ ਹੋਣਗੇ ਇਹ ਸਮੇਂ ਦੀ ਗੱਲ ਹੋਊਗੀ, ਪਰ ਉਸ ਆਰੋਪੀ ਨੂੰ ਕਾਬੂ ਜ਼ਰੂਰ ਕਰ ਲਿਆ ਗਿਆ ਹੈਗਾ। ਪੁਲਿਸ ਨੇ ਕਿਵੇਂ ਫੜਿਆ, ਸਾਰੀ ਕਹਾਣੀ ਕੀ ਹੋਈ ਤੇ ਜਦੋਂ ਇਹਦੀ ਪੁਸ਼ਟੀ ਹੁੰਦੀ ਹੈ ਵਾਕਈ ਗੈਂਗਰੇਪ ਹੋਇਆ ਤੇ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਸੁਣਨ ਵਿੱਚ ਆਇਆ ਵੀ 4 ਵਿਅਕਤੀਆਂ ਦੇ ਪਰਚਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ, ਜਿਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ, ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਇਸ ਟਾਈਮ ਥਾਣਾ ਮੁਖੀ ਜਸਵਰਿੰਦਰ ਸਿੰਘ ਆਪਣੀ ਟੀਮ ਦੇ ਨਾਲ ਖੜੇ ਹਨ ਤੇ ਉਸ ਆਰੋਪੀ ਨੂੰ ਕਾਬੂ ਕੀਤਾ ਹੋਇਆ ਤੇ ਉਹ ਸਾਹਮਣੇ ਬੈਠਾ ਵੀ ਦਿਸ ਰਿਹਾ ਹੈਗਾ। ਤੇ ਇਸ ਸਬੰਧ ਦੇ ਵਿੱਚ ਅੱਜ ਡੀਐਸਪੀ ਬਾਘਾਪੁਰਾਣਾ ਸਰਦਾਰ ਦਲਵੀਰ ਸਿੰਘ ਵੱਲੋਂ ਪ੍ਰੈਸ ਮੀਟਿੰਗ ਬੁਲਾਈ ਗਈ ਹੈ ਤੇ ਉਹਨਾਂ ਤੋਂ ਵੀ ਸੁਣਦੇ ਆ ਉਹਨਾਂ ਦਾ ਕੀ ਕਹਿਣਾ, ਕਿਸ ਤਰ੍ਹਾਂ ਕਾਬੂ ਕੀਤਾ ਗਿਆ, ਹੋਰ ਕਿੰਨੇ ਲੋਕ ਇਹਨਾਂ ਦੇ ਨਾਲ ਹੈਗੇ ਆ ਤੇ ਕਿੱਥੋਂ ਇਹਨੂੰ ਕਾਬੂ ਕੀਤਾ ਗਿਆ ਤੇ ਅਗਲੀ ਕਾਰਵਾਈ ਕੀ ਕਰਨ ਜਾ ਰਿਹਾ ਹੈਗਾ। ਆਓ ਡੀਐਸਪੀ ਦਲਵੀਰ ਸਿੰਘ ਤੋਂ ਸੁਣਦੇ ਆ ਕੀ ਕਹਿਣਾ ਉਹਨਾਂ ਦਾ।
ਮਿਤੀ 30/1/24 ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਮੋਗਾ ਤੋਂ ਕਿ ਇੱਕ ਲੜਕੀ ਦਾਖਲ ਹੋਈ ਹੈ ਬਾਘੇ ਪੁਰਾਣੇ ਇਲਾਕੇ ਦੀ ਅਤੇ ਉਸ ਦਾ ਬਿਆਨ ਦਰਜ ਕੀਤਾ ਗਿਆ। ਬਿਆਨ ਦੇ ਉਹਦੇ ਜੋ ਦੱਸਿਆ ਉਹ ਤੋਂ ਲੱਗਿਆ ਵੀ ਇੱਕ ਗੈਂਗ ਰੇਪ ਦਾ ਮਾਮਲਾ ਹੈਗਾ ਜੋ ਉਹਨੇ ਦੱਸਿਆ। ਉਸ 'ਚ ਉਹਨੇ ਜਿਸ ਬੰਦੇ ਦਾ ਨਾਂ ਲਿਆ ਸੀ, ਅੱਜ SHO ਸਾਹਿਬ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ। ਇਸੇ ਕਰਕੇ ਪ੍ਰੈਸ ਕਾਨਫਰੰਸ ਦੱਸਿਆ ਗਿਆ ਹੈ ਕਿ ਉਹ ਲੜਕੀ ਪੀੜਤਾ ਹਜੇ ਦਾਖਲ ਹੈ ਹਸਪਤਾਲ ਦੇ ਵਿੱਚ ਅਤੇ ਜਿਹੜਾ ਦੋਸ਼ੀ ਹੈ, ਇੱਕ ਦੋਸ਼ੀ ਅਸੀਂ ਕਰ ਲਿਆ ਗ੍ਰਿਫਤਾਰ ਅਤੇ ਜੇ ਬਾਕੀ ਦੋਸ਼ੀ ਜਿਹੜੇ ਹੋਣਗੇ, ਜੇ ਤਫਤੀਸ਼ 'ਚ ਜੋ ਗੱਲ ਆਏਗੀ ਉਸ ਤੋਂ ਬਾਅਦ ਬਾਕੀ ਦੋਸ਼ੀ ਵੀ ਉਸੇ ਹਿਸਾਬ ਨਾਲ ਗ੍ਰਿਫਤਾਰ ਕੀਤੇ ਜਾਣਗੇ। ਲੜਕੀ ਨੇ ਦੱਸਿਆ ਹੈ ਉਹਨੂੰ ਜਦੋਂ ਕਿਡਨੈਪ ਕੀਤਾ ਗਿਆ ਸੀ ਪਿੰਡ ਤੋਂ ਤਾਂ ਕਾਰ 'ਚ 4 ਬੰਦੇ ਸੀਗੇ, ਜਿਨ੍ਹਾਂ 'ਚੋਂ ਇੱਕ ਜਿਹੜਾ ਗ੍ਰਿਫਤਾਰ ਕੀਤਾ ਲਛਮਣ ਸਿੰਘ ਸੀਗਾ।
ਇਹ ਸਰ, ਲੜਕੀ ਕਿੱਥੋਂ ਕਿੱਥੇ ਆ ਰਹੀ ਸੀਗੀ ਔਰ ਕਿੱਥੇ ਲੈ ਕੇ ਗਏ ਸੀਗੇ ਜੀ?
ਲੜਕੀ ਪਿੰਡ 'ਚ ਹੀ ਸੀਗੀ। ਪਿੰਡ ਡਿਸਕਲੋਜ਼ ਕਰਨਾ ਠੀਕ ਨਹੀਂ ਹੋਏਗਾ ਇਸ ਤਰ੍ਹਾਂ ਇਸ ਤਫਤੀਸ਼ ਦੇ ਇਸ ਪਾਰਟ ਤੇ। ਤੇ ਜਦੋਂ ਟਾਈਮ ਆਏਗਾ, ਅਸੀਂ ਬਾਕੀ ਵੀ ਜਦੋਂ ਦੋਸ਼ੀ ਗ੍ਰਿਫਤਾਰ ਕਰ ਲਾਂਗੇ, ਫਿਰ ਤੁਹਾਨੂੰ ਦੱਸਿਆ ਜਾਏਗਾ। ਇਹ 376 ਡੀ 34 ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਜੀ, ਜਿਹੜਾ ਗੈਂਗ ਰੇਪ ਦੀ ਧਾਰਾ ਹੁੰਦੀ ਹੈ। ਬਾਕੀ ਤਫਤੀਸ਼ 'ਚ ਜੋ ਗੱਲ ਆਏਗੀ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ। ਹਜੇ ਦੋਸ਼ੀ ਦੀ ਵੀ ਇੰਟਰੋਗੇਸ਼ਨ ਹੋਣੀ ਹੈ। ਕੱਲ੍ਹ ਨੂੰ ਇਹਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਅਸੀਂ, ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਾਂਗੇ। ਹਜੇ ਪੀੜਿਤਾ ਦਾ ਬਿਆਨ ਵੀ ਕਰਾਉਣਾ, ਮੈਡੀਕਲ ਉਹਦਾ ਹੋ ਗਿਆ ਹੈਗਾ, ਇਹਦਾ ਵੀ ਮੈਡੀਕਲ ਕਰਾਉਣਾ ਹੈ ਤੇ ਉਸ ਤੋਂ ਬਾਅਦ ਤਫਤੀਸ਼ 'ਚ ਜਿਵੇਂ ਜਿਵੇਂ ਅੱਗੇ ਗੱਲ ਚੱਲੇਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਪਤਾ ਲੱਗਿਆ ਉਹ ਦਾਖਲ ਜਿਹੜੀ ਹੋਈ ਸੀ, ਉਹਦੇ ਕੁਝ ਸੱਟਾਂ ਲੱਗੀਆਂ ਨੇ, ਐਮਐਲਆਰ 'ਚ ਸੱਟਾਂ ਹੈਗੀਆਂ ਨੇ, ਜਿਹੜੀਆਂ ਕਿ ਕੋਈ ਗੰਭੀਰ ਸੱਟਾਂ ਨਹੀਂ ਹੈਗੀਆਂ ਤੇ ਪਰ ਮਤਲਬ ਸੱਟਾਂ ਹੈਗੀਆਂ ਸੀ ਲੜਕੀ ਦੇ।